ਆਹ ਵੇਖੋ, Beaver ਆਇਆ ਜੀ। 1, 2, 3। ਇਹ ਵੇਖੋ ਫਿਰ ਮੈਂ ਤੁਹਾਨੂੰ ਕਿੱਥੇ ਲੈ ਕੇ ਆ ਗਿਆ। ਇਹ ਡੂਮ ਜਿਹੇ ਬਣੇ ਹੋਏ ਜੇ, ਇਹਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੇ ਇਹਨਾਂ ਨੇ ਬਣਾਏ ਹੋਏ ਆ, ਕਲਾਈਮੇਟ ਜਿਹੇ ਬਣਾਏ ਹੋਏ ਆ। ਉੱਥੇ ਇੱਕ ਸਪੇਸ ਵਾਲਾ ਜੀ, ਇੱਕ ਹੈਗਾ ਜੀ ਐਕੁਏਰੀਅਮ ਹੀ, ਜਿਵੇਂ ਤੁਹਾਨੂੰ ਮੈਂ ਕੱਲ੍ਹ ਵਿਖਾਇਆ ਸੀਗਾ। ਪਰ ਇੱਥੇ ਆਹ ਵਾਲੇ ਐਕੁਏਰੀਅਮ 'ਚ ਹੈਗੇ ਆ Penguins. ਮੇ ਬੀ ਆਪਾਂ ਲੈ ਲਈਏ ਪੈਂਗੁਇਨ ਵਾਲਾ ਵੇਖਣ ਵਾਸਤੇ। ਪਰ ਮੇਨ ਆਪਾਂ ਵੇਖਣ ਜਾ ਰਹੇ ਹਾਂ ਬੋਟੈਨੀਕਲ ਗਾਰਡਨ, ਜਿੱਥੇ ਉਹਨਾਂ ਨੇ ਬਣਾਇਆ ਹੋਇਆ ਵਾ ਜਾਪਾਨ ਦੀਆਂ ਫੇਮਸ ਬਿਲਡਿੰਗਾਂ ਜਿਹੀਆਂ ਵਾਂਗੂ ਬਣਾਇਆ ਹੋਇਆ ਵਾ, ਨਾਲ ਉੱਥੇ ਉਹਨਾਂ ਦੇ ਪਲਾਂਟਸ ਲਾਏ ਹੋਏ ਆ। ਚੈਰੀ ਬਲੌਸਮ ਵੀ ਮੇਰੇ ਹਿਸਾਬ ਨਾਲ ਹੋਊਗਾ। ਉੱਥੇ ਜਾ ਕੇ ਤੁਹਾਨੂੰ ਮੈਂ ਵਿਖਾਨਾ, ਉਹਨਾਂ ਨਾਲ ਫੋਟੋ ਫੋਟੋ ਖਿੱਚਦੇ ਆ। ਉਹ ਵੇਖੋ ਕਿੱਡੀ ਵੱਡੀ ਬਿਲਡਿੰਗ ਜੇ ਆ। ਐਵੇਂ ਇਹਨਾਂ ਨੇ ਡੂਮ ਜਿਹੇ ਬਣਾਏ ਹੋਏ ਜੇ ਆ। ਇੱਧਰ ਵੀ ਡੂਮ, ਅੰਦਰ ਵੀ ਹੈਗੇ ਆ। ਬੜਾ ਹੀ ਵੱਡਾ ਜੇ। ਮੇਰਾ ਦਿਲ ਕਰਨ ਡਿਆ ਉਹ ਉੱਤੇ ਹੋ ਕੇ ਆਈਏ, ਪਤਾ ਨਹੀਂ ਜਾਇਆ ਜਾਂਦਾ ਕਿ ਨਹੀਂ ਜਾਂਦਾ। ਆਹ ਵੇਖੋ, ਆਪਾਂ ਸਿਰਫ ਹਜੇ ਲਿੱਤਾ ਵਾ ਇਹਦਾ ਐਕੁਏਰੀਅਮ ਹੀ, ਫੇਰ ਦੁਬਾਰਾ ਤੋਂ ਆਏ ਆ ਆਪਾਂ ਇਸ ਵਾਰੀ ਆਪਾਂ ਮੌਂਟਰੀਅਲ ਵਾਲੇ 'ਚ। ਇਹ ਸਾਰੇ ਇੱਥੇ ਹੈਗੇ ਆ ਐਨੀਮਲਸ। ਮੇਨ ਫੋਕਸ ਤੇ ਮੇਰਾ ਪੈਂਗੁਇਨ ਤੇ ਹੀ ਆ। ਪੈਂਗੁਇਨ ਵੀ ਹੈਗਾ ਜੀ, ਚਮਗਾਦੜ ਵੀ ਹੈਗੇ ਜਿਨ੍ਹਾਂ ਤੋਂ। ਚਲੋ ਫਿਰ ਜਾ ਕੇ ਤੇ ਵੇਖਦੇ ਹਾਂ ਹੁਣ ਕੀ ਕੁਛ। ਪੈਂਗੁਇਨ ਦੀ ਗੁਫਾ ਆ ਗਈ ਜੀ। ਉਹ ਵੇਖੋ ਪੈਂਗੁਇਨ। ਓ ਬੱਲੇ, ਇਹ ਕੀ ਖਲੋਤੇ ਜੇ ਇੱਥੇ? ਪੈਂਗੁਇਨ ਪੋਜ਼ ਬਣਾ ਕੇ ਖਲੋਤੇ ਜੇ। ਉਹ ਪਿੱਛੇ ਵੀ ਕੁੱਤੇ ਬੜੇ ਹੈਗੇ। ਇੱਧਰ ਵੀ। ਆਹ ਵੇਖੋ ਪੈਂਗੁਇਨ, ਉਹਨੇ ਆਪਣੇ ਪਰ ਜੇ ਵੀ ਲਾਉਂਦਾ ਹੁੰਦਾ ਸੀ ਜੇ ਹੁਣ ਲਾਏ ਤੇ ਉਹ ਉੱਪਰ ਵੀ ਇਹ ਕੁਛ ਕਰਨ ਡਿਆ। ਲਾਊਗਾ, ਲਾਊਗਾ। ਚੱਲ ਮੇਰਾ ਵੀਰ, ਲਾ। 1, 2, 3। ਨਹੀਂ। ਇਹ ਵੇਖੋ ਕਿੱਡੀ ਲਾਗੇ ਆਇਆ ਹੋਇਆ ਜੀ। ਉਹ ਜਾਂਦੇ ਆ ਤੈਰਨ ਦੇ ਸਾਰੇ ਜਾਣੇ। ਉਹ ਇਹਨਾਂ ਤੇ ਬਲੂ ਜੇ ਸਾਈਡ। ਅੱਛਾ, ਕਲਿੱਪ ਲਾਏ ਹੋਏ ਆ ਵੱਖਰੇ ਵੱਖਰੇ ਕਰਨ ਵਾਸਤੇ। ਸਾਰਿਆਂ ਦੇ ਬਾਹਾਂ ਤੇ ਲੱਗੇ ਹੋਏ ਆ। ਬੰਦੇ ਔਰੇਂਜ ਆ, ਇਹਦਾ ਵਾਈਟ ਆ, ਉਹਦਾ ਪਰਪਲ ਜੇ ਤੇ ਉਹਦਾ ਬਲੂ ਜੇ। ਫਲੋਟੇਸ਼ਨ ਡਿਵਾਈਸ। ਲੈ, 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 ਲੈ। ਇਹਨਾਂ ਦੇ ਵਾਲ ਵੂਲ ਵੇਖੋ ਕਿਵੇਂ ਦੇ ਨੇ, ਜੈਲ ਲਾਈ ਹੁੰਦੀ ਹੈ। ਆਹ ਵੇਖੋ, ਇੱਥੇ ਨਾਲ ਹੀ ਬਰਡਸ ਵੀ ਹੈਗੀਆਂ ਜੀ। ਪਤਾ ਨਹੀਂ ਕਿਹੜੀਆਂ ਬਰਡਸ ਜੀ ਇਹ, ਮੈਂ ਨਾਂ ਇੱਥੇ ਲਿਖ ਦੂੰਗਾ ਵੀਡੀਓ ਦੇ ਉੱਤੇ, ਤੁਹਾਨੂੰ ਲੱਗ ਜੂਗਾ ਪਤਾ। ਉਹ ਉੱਧਰ ਨੈਸਟ ਜਿਹਾ ਬਣਾਇਆ ਇਹਨਾਂ ਨੇ।
ਮੇਰੇ ਹਿਸਾਬ ਨਾਲ ਇੱਥੇ ਦੋ ਜਾਂ ਤਿੰਨ ਬਰੀਡਸ ਹੈਗੀਆਂ। ਆਹ ਇੱਕ ਉਹ ਬੈਠਾ ਹੈ। ਮੈਂ ਪਤਾ ਨਹੀਂ ਕੀ ਕਰਨ ਡਿਆ ਜੀ। ਵਾਈਬ੍ਰੇਸ਼ਨ ਮੋਡ ਔਨ ਕਰ ਲਿਆ ਜੀ ਇਹਨੇ ਆਪਣਾ। ਠੀਕ ਹੈ ਭਰਾਵਾ। ਆਹ ਵੇਖੋ, ਸਾਰੀ ਆਈਸ ਦੀ ਬਣੀ ਹੋਈ ਆ। ਹੁਣ ਆਪਾਂ ਇੱਥੇ ਹੱਥ ਛਾਪਾਂਗੇ ਆਪਣੇ। ਚਿਪਕ ਨਾ ਜਾਵੇ ਬਸ। ਛਪ ਜਾਊਗਾ ਹੁਣ ਤੱਕ ਤੇ।
Non, c'est un générateur en dessous. Je suis pas que
ਬੜਾ ਠੰਡਾ ਜੀ।
2000 years later.
ਆਹ ਵੇਖੋ, ਵੇਖਦਾ ਥੋੜ੍ਹਾ ਜਿਹਾ ਪ੍ਰਿੰਟ ਪਿਆ ਹੈ ਜੀ, ਪਰ ਮੇਰਾ ਹੱਥ ਪੂਰਾ ਠੰਡਾ ਹੋ ਗਿਆ, ਜੰਮ ਗਿਆ ਜੀ। ਆਹ ਵੇਖੋ, ਇੱਥੇ ਦੀ ਐਵੇਂ ਉਂਗਲਾਂ ਛਪ ਗਈਆਂ ਇੱਧਰ। ਸਾਈਡ ਤੋਂ ਵੇਖਦਾ ਵੇਖੋ, ਇਹ ਆ ਐਂਗਲ ਤੋਂ। ਜ਼ਿਆਦਾ ਨਹੀਂ ਮੈਂ ਰੱਖਿਆ, ਮੈਂ ਕਿਹਾ ਕੀ ਕਰਨਾ ਭਰਾਵਾ, ਜ਼ਿਆਦਾ ਰੱਖ ਕੇ ਹੱਥ ਇੱਥੇ ਬਿਮਾਰ ਹੋਏ ਹੀ। ਆਹ ਵੇਖੋ, ਛੋਟੇ ਛੋਟੇ ਜਿਹੇ ਬੈਠੇ ਜੇ। ਹੈਲੋ, ਹੈਲੋ। ਇਹ ਪਤਾ ਨਹੀਂ ਕੀ ਜੇ, ਬਰਡਸ ਜੀ। ਇੱਥੇ ਵੀ ਸਾਈਡ ਤੇ ਵੀ ਬੈਠੇ ਨੇ। ਹੁਣ ਅਗਲੇ ਪਾਸੇ ਜਾਂਦੇ ਆਂ, ਅੱਗੇ ਜਾ ਕੇ ਵੇਖਦੇ ਕੀ ਹੈ ਕੰਮ। ਹੁਣ ਆਪਾਂ ਜਾ ਰਹੇ ਹਾਂ ਟ੍ਰੋਪੀਕਲ ਰੇਨ ਫੋਰੈਸਟ ਵਾਲੇ। ਆਹ ਏਰੀਆ ਦੇ ਐਨੀਮਲਸ ਹੈਗੇ ਆ, ਸੈਂਟਰਲ ਅਮਰੀਕਾ ਤੇ ਸਾਊਥ ਅਮਰੀਕਾ ਦੇ। ਤੇ ਐਵੇਂ ਇਹਨਾਂ ਨੇ ਜਾਲੀ ਜਿਹੀ ਲਾਈ ਹੋਈ ਆ। ਉਹ ਬੜੀ ਭਾਰੀ ਆ ਇਹ ਤੇ। ਉਹ ਵੇਖੋ, ਬਰਡਸ ਹੈ। ਮਕਾਓ, ਮਕਾਓ ਜੀ, ਮਕਾਓ। ਤਿੰਨ ਇਕੱਠੇ ਬੈਠੇ ਹੋਏ ਆ, ਇੱਕ ਉਹ ਬੈਠਾ ਹੈ ਜੀ। ਇਹ ਸਾਰਾ ਟ੍ਰੋਪੀਕਲ ਏਰੀਆ ਬਣਾਇਆ ਹੋਇਆ ਇਹਨਾਂ ਨੇ। ਆਹ ਵੇਖੋ, ਇਹ ਆਹ ਵੇਖੋ ਹੁਣ। ਸਾਰਾ ਜੰਗਲ ਬਣਾਇਆ ਹੋਇਆ ਜੀ ਇਹਨਾਂ ਨੇ। ਹਰ ਜਗ੍ਹਾ ਤੇ ਕੋਈ ਨਾ ਕੋਈ ਜਾਨਵਰ ਹੋਊਗਾ। ਇੱਥੇ ਵੇਖੀਏ ਕੀ ਮਿਲਦਾ ਆਪਾਂ ਨੂੰ। ਆਹ ਮਗਰਮੱਛ ਜੇ।
Go tell your brother.
ਆਹ ਵੇਖੋ ਮਗਰਮੱਛ। ਉਹ ਇੱਕ ਉੱਧਰ ਸੁੱਤਾ ਹੈ ਜੀ। ਕ੍ਰੋਕੋਡਾਈਲ। ਆਹ ਵੇਖੋ, ਉੱਥੇ ਹੁਣੇ ਮੈਂ ਸਪੌਟ ਕੀਤਾ ਜੇ ਸਲੋਥ। ਉਹ ਜਿਹੜਾ ਤੁਸੀਂ ਕਾਰਟੂਨਾਂ 'ਚ ਨਹੀਂ ਆਪਾਂ ਵੇਖਦੇ ਹੁੰਦੇ ਸੀਗੇ, ਬੜੀ ਸਲੋ ਚੱਲਦਾ ਉਹ ਜਿਹੜਾ ਜਾਨਵਰ। ਉਹ ਵਿੱਚ ਘਰ ਦੇ ਅੰਦਰ। ਆਹ ਵੇਖੋ, ਇਹ ਆਇਆ ਜੇ ਬਾਹਰ ਮਾੜਾ ਜਿਹਾ। ਵੈਸੇ ਪੂਰਾ ਹੀ ਲੁਕਿਆ ਹੋਇਆ ਵਿੱਚ, ਵੇਖਦਾ ਤੇ ਨਹੀਂ।
ਆ ਰਿਹਾ ਜੀ। ਜੇ ਤੁਹਾਨੂੰ ਵੇਖ ਗਿਆ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਵੇਖ ਗਿਆ। ਆਹ ਵੇਖੋ ਥੱਲੇ ਦੇ ਥੱਲੇ ਹੈਗੇ ਜੀ ਮਗਰਮੱਛ, ਐਲੀਗੇਟਰ ਜੋ ਵੀ ਹੈ। ਜੇ ਉੱਤੋਂ ਦੀ ਥੱਲੇ ਬੈਲੈਂਸ ਵਿਗੜਿਆ ਤੇ ਥੱਲੇ ਡਿੱਗਿਆ ਉਹ, ਤੇ ਫਿਰ ਤੇ ਇਹਦਾ ਕੰਮ ਤਮਾਮ ਹੀ ਹੈ। ਭਾਜੀ, ਬਾਹਰ ਆ ਜਾਓ ਥੋੜ੍ਹਾ ਜਿਹਾ। ਨਹੀਂ ਆਣਾ। ਇਹ ਵੇਖੋ, ਇੱਥੇ ਵੀ ਆਪਾਂ ਨੂੰ ਸਟਿੰਗਰੇ ਮਿਲ ਸਕਦੇ। Singh ਇਹਨਾਂ ਨੇ ਕੱਢੇ ਹੋਏ ਹੁੰਦੇ, ਕਿਸੇ ਨੂੰ ਹਾਰਮ ਨਾ ਪਹੁੰਚਾ। ਆਹ ਪਤਾ ਨਹੀਂ ਕੀ ਜੀ, ਡਕਸ। ਅੱਛਾ, ਡਕਸ ਜੇ। ਇਹ ਵੇਖੋ, ਸਪੋਟਡ ਸਟਿੰਗਰੇ ਜੀ। ਇਹ ਮੇਰੇ ਹਿਸਾਬ ਨਾਲ ਵੱਖਰੀ ਬਰੀਡ ਹੈ। ਨਾਲੇ ਆਹ ਕਿੰਨੀ ਬੜੀ ਫਿਸ਼ਿਸ। ਉੱਪਰੋਂ ਦੀ ਐਵੇਂ ਦਾ ਜੀ। ਵੇਖੋ। ਆਹ ਵੇਖੋ, ਛੋਟੇ ਛੋਟੇ ਡੱਡੂ। ਇਹ ਜ਼ਹਿਰੀਲੇ ਹੁੰਦੇ ਜੇ, ਰੰਗ ਬਰੰਗੇ। ਕੋਕਰੋਚ ਵੀ ਜੀ ਨਾਲ ਹੀ ਲੈ। ਨਾਲ ਹਰਾ ਵੀ ਹੈਗਾ ਜੀ।
Ah oui, j'en vois une.
ਉਹ ਵੇਖੋ ਪਿੱਛੇ ਹਰਾ, ਹਰਾ ਤੇ ਪੀਲਾ। ਇੱਕ ਆ ਰਿਹਾ।
Il y en a des jaunes et des vertes, maman.
cockroach Cockroach ਖਾ ਜੂਗਾ। ਵੇਖਦੇ ਹਾਂ ਕੀ ਕਰਦਾ ਹੈ। ਕਿੱਡੀ ਕੋਕਰੋਚ ਇੱਥੇ। ਆਹ ਵੇਖੋ, ਹਨੇਰੇ 'ਚ ਇਹਨਾਂ ਨੇ ਚਮਗਾਦੜ ਰੱਖੇ ਹੋਏ ਜੀ। ਇੱਧਰ ਉੱਧਰ ਉੱਡੀ ਜਾਂਦੇ ਜੀ। ਇਹ ਤੇ ਅਸੀਂ ਬੜੀ ਮੁਸ਼ਕਿਲ ਨਾਲ ਵੇਖ ਪਾ ਰਹੇ ਹਾਂ ਤੇ ਵੀਡੀਓ 'ਚ ਤੇ ਕਿੱਥੇ ਆਣੇ। ਇੱਧਰ ਵੀ ਹੈਗੇ। ਆਹ ਵੇਖੋ। ਅੱਛਾ, ਥੱਲੇ ਚੂਹੇ ਛੱਡੇ ਹੋਏ ਜੀ, ਨਾਲੇ ਚੂਹਿਆਂ ਨੂੰ ਫੜਨ ਆਉਂਦੇ ਜੀ। ਚੂਹਿਆਂ ਨੂੰ ਫੜਨ ਆਉਂਦੇ ਚਮਗਾਦੜ। ਇਹ ਮੇਰਾ ਜ਼ਿਆਦਾ ਸਾਫ਼ ਹੈ। ਉਹ ਵੇਖੋ ਚੂਹੇ, ਚੂਹਾ ਬੇਟਾ। ਤੇ ਉੱਪਰ ਇਹਨਾਂ ਨੇ ਟੰਗੇ ਹੋਏ। ਆ ਰਹੀ। ਇਹ ਰਿਹਾ ਮੌਂਕੀ, ਦਿਖ ਰਿਹਾ ਜੀ? ਮੈਨੂੰ ਹੀ ਨਹੀਂ ਵੇਖ ਰਿਹਾ, ਤੁਹਾਨੂੰ ਕਿੱਥੇ ਵੇਖ ਰਿਹਾ ਹੋਣਾ। ਉਹ ਬੈਠਾ ਜੀ। ਆ ਬੈਠਾ ਜੀ, ਆ ਮੌਂਕੀ ਬੇਟਾ। ਇਹ ਮੌਂਕੀ ਨਹੀਂ, ਇਹ ਹੋਰ ਕੁਛ ਹੀ ਹੈ। ਅੱਛਾ, ਇਹ ਹੈਗਾ ਜੀ ਐਮਪਰਰ ਟੈਮਰਿਨ, ਇਹ ਵਾਲਾ। ਇਹ ਭਾਊ, ਇਹ ਭਾਊ ਜੀ, ਵੱਡੀ ਦਾੜ੍ਹੀ ਵਾਲਾ। ਉਹ ਹੈ ਜੀ ਇੱਧਰ। ਆਹ ਵੇਖੋ। ਹਾਂਜੀ ਭਾਜੀ, ਠੀਕ ਸਭ ਕੁਛ? ਦਾੜ੍ਹੀ ਤੇ ਜ਼ਿਆਦਾ ਵੱਡੀ ਨਹੀਂ ਹੋਈ, ਕਟਾਣੀ ਨਹੀਂ ਹੈ ਮੁੱਛਾਂ?
ਅੱਛਾ, ਕਹਿੰਦਾ ਮੁੱਛਾਂ ਨਾਲ ਹੀ ਤੇ ਸ਼ਾਨ ਆ। ਬੜਾ ਛੋਟਾ ਜਿਹਾ ਹੈ ਜੀ, ਬਹੁਤ ਹੀ ਛੋਟਾ। ਹਾਂ, ਬੜਾ ਹੀ ਛੋਟਾ ਜੀ। ਵੀਡੀਓ 'ਚ ਵੱਡਾ ਲੱਗਦਾ ਹੋਣਾ, ਪਰ ਉਸ ਤਰ੍ਹਾਂ ਬੜਾ ਹੀ ਛੋਟਾ ਜਿਹਾ। ਮਤਲਬ ਪਤਾ ਹੀ ਨਹੀਂ ਲੱਗਦਾ ਬੈਠਾ ਹੈ ਕਿ ਨਹੀਂ ਬੈਠਾ। ਇਹ ਵੇਖੋ, ਇਹ ਹੈਗਾ ਜੀ ਕੈਪੀਬਾਰਾ। ਆਹ ਵਾਲਾ ਕੈਪੀਬਾਰਾ। ਇਹ ਡੱਕ ਔਰ ਇਹ ਟਰਟਲ ਆਪਣਾ ਟਰਟਲ ਤੇ ਨਾਲ ਸ਼ਾਰਕ ਇੱਥੇ ਹੀ ਬੈਠਾ ਹੈ, ਛਾਵੇਂ 'ਚ ਬੈਠਾ ਹੈ, ਉਹ ਵੀ ਛਾਵੇਂ ਹੀ ਜਾਣ ਡਿਆ। ਆਹ ਪਤਾ ਨਹੀਂ ਕਿਹੜਾ ਬਰਡ ਹੈ। ਆਹੋ, ਇਹ ਆਪਣਾ ਮੇਰੇ ਹਿਸਾਬ ਨਾਲ ਘੋਂਸਲਾ ਬਣਾਉਂਦੇ, ਓਸਟ੍ਰਿਚ ਲੱਗਦਾ, ਛੋਟੂ ਓਸਟ੍ਰਿਚ। ਉਹ ਬੈਠਾ ਜੇ ਸਕਾਰਲੈਟ। ਵੈਸੇ ਮੈਂ ਗਲਤ, ਆਹ ਕਿਵੇਂ ਆਪਣੀ ਗਰਦਨ ਨੂੰ ਰੈਸਟ ਦੇਣ ਵਾਸਤੇ, ਕਿਉਂਕਿ ਇਹਨਾਂ ਦੀ ਚੁੰਝ ਭਾਰੀ ਹੁੰਦੀ ਹੈ, ਐਵੇਂ ਰੱਖ ਦਿੰਦਾ ਜੀ। ਇੱਥੇ ਦੋ ਤਿੰਨ ਹੋਰ ਹੈਗੇ, ਇੱਕ ਉਹੀ ਵਾਲਾ ਜਿਹੜਾ ਉੱਧਰ ਵਿਖਾਇਆ ਸੀ ਤੁਹਾਨੂੰ। ਆਹ ਕੁੱਤੇ ਬੈਠੇ ਹੋਏ ਜੀ, ਤਿੰਨ ਬੈਠੇ ਹੋਏ ਆ। ਇੱਕ ਉਹ ਡਲ ਜਿਹਾ ਰੰਗ ਹੁੰਦਾ, ਪਤਾ ਨਹੀਂ ਕਿਉਂ। ਹੁਣ ਮੈਂ ਉੱਥੇ ਸਪੋਟ ਕੀਤਾ ਤੇ ਮੈਨੂੰ ਇੱਧਰ ਗੋਰੀ ਖਲੋਤੀ ਸੀਗੀ, ਕਹਿੰਦੀ thank you, thank you, ਅਸੀਂ ਤੇ ਲੱਭੀ ਜਾਂਦੇ ਹਾਂ, ਸਾਨੂੰ ਤੇ ਵਿਖੇ ਨਹੀਂ ਕਿਤੇ। ਕਹਿੰਦੀ ਵੈਸੇ ਮੈਂ ਆਪਣੇ ਫਰੈਂਡ ਨੂੰ ਕਿਹਾ ਆ ਕਿ ਜਿੱਥੇ ਜ਼ਿਆਦਾ ਜਣੇ ਵੇਖਣ ਦੇ ਉੱਥੇ ਵੇਖ, ਉੱਥੇ ਹੋਣਗੇ, ਕਿਉਂਕਿ ਆਹ ਸਾਰਾ ਜੰਗਲ ਆ। ਮੈਂ ਹੁਣ ਉੱਪਰ ਆਇਆ ਵਾਂ। ਆਹ ਐਵੇਂ ਜੰਗਲ ਬਣਾਇਆ, ਸਾਰੇ ਜਾਨਵਰ ਐਵੇਂ ਨਹੀਂ ਕਿ ਪਿੰਜਰਿਆਂ 'ਚ ਬੰਦ ਆ, ਖੁੱਲ੍ਹੇ ਹੀ ਛੱਡੇ ਹੋਏ ਇਹਨਾਂ ਨੇ। ਐਨਾਕੋਂਡਾ, ਉਹ ਚਮਗਾਦੜ, ਉਹ ਬੰਦ ਹੈਗੇ ਆ, ਬਾਕੀ ਐਵੇਂ ਤੇ ਉਹ ਖੁੱਲ੍ਹੇ ਛੱਡੇ ਹੋਏ ਆ। ਆਹ ਵੇਖੋ, ਆਹ ਖਾ ਰਿਹਾ ਜੀ ਕੁਛ ਪੱਤਿਆਂ ਤੋੜ ਕੇ। ਕਿੱਡੀ ਲੰਬੀ ਲੰਬੀ ਝੋਲੀ। ਆਹ ਵੇਖੋ, ਆਰਟੀਫਿਸ਼ੀਅਲ ਰੇਨ ਪਾਉਂਦੇ ਜੀ, ਉੱਤੋਂ ਸਪਰੇਅ ਕਰਨ ਦੇ ਜੇ ਪਾਣੀ, ਇਹਨਾਂ ਨੂੰ ਲੱਗੇ ਕਿ ਆ ਟ੍ਰੋਪੀਕਲ ਵੈਦਰ 'ਚ ਹੀ ਰਹਿ ਰਹੇ, ਕਿ ਮੀਂਹ ਪੈਂਦਾ ਰਹਿੰਦਾ ਵਾ। ਆਹ ਵੇਖੋ, ਕੈ ਮੱਛੀਆਂ ਨੂੰ ਪਾਗਲ ਬਣਾਇਆ ਜੇ ਇਹਨਾਂ ਨੇ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਤੁਸੀਂ ਠੀਕ ਜੇ। ਉਹ ਵੇਖੋ ਛੋਟੂ ਜਿਹਾ ਮੰਕੀ ਇੱਕ ਹੋਰ ਮਿਲ ਗਿਆ ਜੀ ਆਪਾਂ ਨੂੰ। ਇਹ ਲਾਇਨ ਕਹਿੰਦੇ ਜੇ ਇਹਨੂੰ, ਟਿਕੜੇ ਜਿਹੇ ਨੂੰ। ਤੇ ਆਪਣਾ ਮਗਰਮੱਛ ਵੀ ਆ ਗਿਆ ਵਾ, ਬਾਹਰ ਆਉਂਦਾ ਜੀ। ਆ ਜਾਓ, ਆ ਜਾਓ ਭਾਜੀ, ਆ ਜਾਓ। ਕੀ ਹਾਲ ਜੀ? ਵਧੀਆ। ਪਰ ਉਹ ਇੱਕ ਹੋਰ ਆ ਗਿਆ ਜੀ ਮੰਕੀ ਬਸ, ਦੋ ਦੋ ਹੋ ਗਏ। ਲੈ, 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 ਲੈ। ਹਾਂਜੀ ਭਾਜੀ, ਕਿੱਥੇ ਜਾ ਰਹੇ ਜੇ? ਇਹ ਇਹਨਾਂ ਦਾ ਘਰ ਜੇ ਆ, ਅੰਦਰ ਵੜ ਗਏ।
ਆਹ ਵੇਖੋ, Beaver ਆਇਆ ਜੀ। ਆਏ ਪਿੱਛੇ ਵੇਖੋ ਟੇਲ ਇਹਦੀ। ਆਹ ਵੇਖੋ, ਬੜੀ ਕਿਸਮਤ ਵਧੀਆ ਜੀ। ਵੈਸੇ ਤੇ ਇਹਨਾਂ ਨੇ ਕੈਮਰੇ ਲਾਏ ਹੋਏ ਸੀਗੇ ਕਿ ਕੈਮਰੇ ਤੋਂ ਵੇਖ ਲਓ ਤੁਸੀਂ। ਆਹ ਵੇਖੋ, ਇੱਧਰ ਗੁਫਾ 'ਚ ਰਹਿੰਦੇ ਜੀ। ਆਹ ਗੁਫਾ ਦੇ ਅੰਦਰ ਕੈਮਰੇ ਲਾਏ ਹੋਏ, ਇੱਕ ਅਜੇ ਵੀ ਗੁਫਾ ਦੇ ਅੰਦਰ ਹੀ ਆ, ਇੱਕ ਬਾਹਰ ਨਿਕਲਿਆ ਇੱਧਰੋਂ ਦੀ ਸਾਈਡ ਤੋਂ, ਤੇ ਆਹ ਸਾਈਡ ਤੋਂ ਆਹ ਸਾਈਡ ਕਨੈਕਟ ਹੈ ਮਤਲਬ। ਹੁਣ ਇੱਧਰੋਂ ਦੀ ਅੰਦਰ ਵੀ ਵੜੂ। ਇਹ ਵੇਖੋ, ਉਹਨੂੰ ਸਪੋਰਟ ਕਰਨ ਵਾਸਤੇ ਉੱਪਰ ਆ ਗਏ ਹੁਣ ਆਪਾਂ। ਉਹ ਤੈਰਨ ਦਿਆ ਜੇ ਇਕੱਲਾ ਹੀ। ਹਾਂਜੀ ਭਾਜੀ, ਕਿਸਮਤ ਤੇ ਅੱਜ ਕੱਲ੍ਹ ਬੜੀ ਤੇਜ਼ ਚੱਲ ਰਹੀ ਆਪਣੀ। ਸਾਰਾ ਕੁਛ ਵੇਖ ਲੈਣਾ। ਬੜੀ ਵੱਡੀ ਜਿਹੀ ਪੂੰਛ ਇਹਦੀ, ਸਖਤ ਜਿਹੀ। ਉਹਨਾਂ ਨਾਲ ਡੈਮ ਜਿਹਾ ਬਣਾਉਂਦੇ ਹੁੰਦੇ ਆ। ਜਿਹੜਾ ਡੈਮ ਜਿਹਾ ਨੀ ਪਿੱਛੇ ਬਣਿਆ ਹੋਇਆ, ਐਵੇਂ ਲੱਕੜਾਂ ਇਕੱਠੀਆਂ ਕਰਕੇ ਤੇ ਐਵੇਂ ਬਣਾਉਂਦੇ ਹੁੰਦੇ ਸੀ। ਇਹ ਵੇਖੋ ਪੂੰਛ। ਪੂੰਛ ਤੇ ਉਹਨੂੰ ਪਲਾਸਟਿਕ ਦੀ ਲੱਗੀ ਹੈ। ਇਹ ਵੇਖੋ, ਹੁਣ ਆ ਉੱਪਰ ਆ ਕੇ ਬਹਿ ਗਏ ਜੀ। ਆਵਾਜ਼ਾਂ ਵੀ ਕੱਢਣ ਦੇ। ਹਾਂ, ਨਹੀਂ ਜੀ ਆਵਾਜ਼। ਲੈ ਯਾਰ, ਇਹਨੇ ਲੜ ਪੈਣਾ। ਇਹ ਵੇਖੋ, ਕਿੱਡੇ ਪਰਫੈਕਟ ਸਪੋਟ ਤੇ ਆ ਕੇ ਬੈਠਾ ਜੀ। Oh, one is right there. ਆਹ ਵੇਖੋ, ਇੱਥੇ ਬੈਠਾ। ਚਲੋ ਜੀ, ਉੱਥੋਂ ਵੀ ਨਿਕਲ ਆਏ ਹਾਂ ਆਪਾਂ। ਤੁਹਾਨੂੰ ਸਾਰਾ ਕੁਝ ਵਿਖਾਤਾ ਹੈ ਤੇ ਆਪਣੇ ਤੋਂ ਐਨਾਕੋਂਡਾ ਤੇ ਵੇਖਿਆ ਨਹੀਂ ਗਿਆ। ਮੈਂ ਤਿੰਨ ਵਾਰੀ ਗਿਆ ਉੱਥੇ, ਬਸ ਐਨਾਕੋਂਡਾ ਤੇ ਆਪਣੀ ਕਿਸਮਤ ਮਾਰ ਖਾ ਗਈ, ਬਾਕੀ ਇਹ ਜਗ੍ਹਾ ਆਪਾਂ ਵੇਖ ਲਈ ਸੀਗੀ। ਤੇ ਚਲੋ ਫਿਰ ਇਸੇ ਨਾਲ ਹੀ ਆਪਾਂ ਅੱਜ ਦਾ ਵਲੋਗ ਐਂਡ ਕਰਦੇ ਹਾਂ। ਹੋਪ ਹੈ ਕਿ ਤੁਹਾਨੂੰ ਪਸੰਦ ਆਇਆ ਹੋਵੇ। ਪਸੰਦ ਆਇਆ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਚਲੋ ਫਿਰ ਮਿਲਦੇ ਹਾਂ ਅਗਲੇ ਵਲੋਗ 'ਚ। ਟਾਟਾ, bye bye.